ਮਿਸ਼ਨ ਹੈਲਪ ਫਾਊਂਡੇਸ਼ਨ ਅਤੇ ਅੰਬੇਦਕਰ ਸਮਾਜ ਦਲ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਮਨਾਇਆ ਗਿਆ ਔਰ ਇਸ ਮੌਕੇ ਤੇ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਚਰਨਜੀਤ ਕੁਮਾਰ ਅਤੇ ਪਵਨ ਸਬਰਵਾਲ ਅਤੇ ਉਹਨਾਂ ਦੀ ਟੀਮ ਵੱਲੋਂ ਲੋੜਵੰਦ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡੀਆਂ ਗਈਆਂ। ਇਸ ਮੌਕੇ ਤੇ ਰਾਸ਼ਟਰੀ ਅਧਿਅਕਸ਼ ਅੰਬੇਦਕਰ ਸਮਾਜ ਦੇ ਸੰਨੀ ਦਾਨਵ ਜੀ ਅਤੇ ਉਹਨਾਂ ਦੀ ਟੀਮ ਨੂੰ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਸੰਨੀ ਦਾਨਵ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਉੱਤੇ ਕੇਕ ਕੱਟ ਕੇ ਇਸ ਮੌਕੇ ਨੂੰ ਸੈਲੀਬ੍ਰੇਟ ਕੀਤਾ ਗਿਆ।
ਮਿਸ਼ਨ ਹੈਲਥ ਫਾਊਂਡੇਸ਼ਨ ਔਰ ਅੰਬੇਡਕਰ ਸਮਾਜ ਦਲ, ਜੋ ਕਿ ਸਾਡਾ ਕਲੱਬ ਹੈ, ਇਹ ਦੋਨੇ ਜਿਹੜੀਆਂ ਸੰਗਠਨ ਚੱਲਦੇ ਨੇ, ਸਾਡੇ ਅਹੁਦੇਦਾਰ ਦੋਨੇ ਹੀ ਸੰਗਠਨਾਂ 'ਚ ਕੰਮ ਕਰਦੇ ਨੇ। ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਨੂੰ ਅੱਗੇ। ਹੈਲਥ ਫਾਊਂਡੇਸ਼ਨ ਦੇ ਨਾਮ ਤੇ ਉਹ ਬਹੁਤ ਸੇਵਾ ਕਰਦੇ ਪਏ ਨੇ। ਪਵਨ ਸੱਭਰਵਾਲ ਜੀ, ਉਹ ਵੀ ਬਾਬਾ ਸਾਹਿਬ ਦੇ ਅੱਜ ਦੇ ਜਨਮ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਗੇ। ਪਵਨ ਸੱਭਰਵਾਲ ਜੀ।
ਅਸੀਂ ਬਾਬਾ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਤੇ mission help foundation mission help foundation ਦੇ ਅਹੁਦੇਦਾਰ ਅਤੇ ਟੀਮ ਦੇ ਮੈਂਬਰਾਂ ਵੱਲੋਂ ਬਹੁਤ-ਬਹੁਤ ਵਧਾਈ ਦਿੰਦੇ ਹਾਂ ਸਾਰਿਆਂ ਨੂੰ ਔਰ ਸੰਨੀ ਭਾਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਸ਼ਿਰਕਤ ਕੀਤੀ ਹੈ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਸੋ ਸਾਥੀਓ, ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚੇ ਨੇ, ਬੱਚੇ ਨੇ, ਮਾਤਾਵਾਂ, ਭੈਣਾਂ, ਬਜ਼ੁਰਗ, ਮੈਂ ਸਭ ਦਾ ਧੰਨਵਾਦ ਕਰਦਾ ਇਸ ਇਵੈਂਟ ਤੇ ਪਹੁੰਚਣ ਵਾਸਤੇ। ਜੋ ਅੱਜ ਇਹ ਸੁੰਦਰ ਸਮਾਂ ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਤੇ ਇਹ ਜੋ ਪ੍ਰੋਗਰਾਮ ਹੈ, ਮਿਸ਼ਨ ਹੈਲਪ ਫਾਊਂਡੇਸ਼ਨ ਔਰ ਅੰਬੇਦਕਰ ਸਮਾਜ ਦਲ ਭਾਰਤ, ਇਹ ਸਾਂਝਾ ਉਪਰਾਲਾ ਅੱਜ ਕੀਤਾ ਗਿਆ ਔਰ ਜੋ ਛੋਟੇ ਛੋਟੇ ਬੱਚੇ ਜੋ ਗਰੀਬ ਘਰਾਂ ਤੋਂ ਨੇ, ਉਹਨਾਂ ਵਾਸਤੇ ਕਾਪੀਜ਼, ਕਿਤਾਬਾਂ, ਸਟੇਸ਼ਨਰੀ ਦਾ ਇੰਤਜ਼ਾਮ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਕੀਤਾ ਗਿਆ।
ਔਰ ਮੈਂ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਜੀ ਦਾ ਨਾਰਾ ਸੀ ਕਿ ਪੜ੍ਹੋ ਲਿਖੋ ਤੇ ਸੰਘਰਸ਼ ਕਰੋ। ਉਸ ਉਦੇਸ਼ ਤੇ ਚੱਲਦੇ ਹੋਏ ਸਾਡੀ ਐਨਜੀਓ ਮਿਸ਼ਨ ਹੈਲਪ ਫਾਊਂਡੇਸ਼ਨ ਔਰ ਅੰਬੇਦਕਰ ਸਮਾਜ ਦਲ ਪੰਜਾਬ ਨੇ ਅੱਜ ਇਹ ਉਪਰਾਲਾ ਕੀਤਾ। ਸੋ ਮੈਂ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਐਜੂਕੇਸ਼ਨ ਹੈ, ਇੱਕ ਉਹ ਦੌਲਤ ਹੈ ਜਿਹੜੀ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ, ਛੀਨ ਨਹੀਂ ਸਕਦਾ।
ਧੰਨਵਾਦ ਕਰਦੀ ਹਾਂ ਮਿਸ਼ਨ ਹੈਲਪ ਮਿਸ਼ਨ ਫਾਊਂਡੇਸ਼ਨ ਦਾ ਕਿ ਜਿਨ੍ਹਾਂ ਨੇ ਇਸ ਜਗ੍ਹਾ ਤੇ ਆ ਕੇ ਸਾਡੇ ਵਿੱਚ ਸਾਡੇ ਬੱਚਿਆਂ ਲਈ, ਜੋ ਕਿ ਇਸ ਸਪੈਸ਼ਲ ਸਮੇਂ ਦੇ ਵਿੱਚ ਸਾਡੇ ਬੱਚਿਆਂ ਵਾਸਤੇ ਕੁਝ ਸਟੇਸ਼ਨਰੀ ਪ੍ਰੋਵਾਈਡ ਕਰਨ ਜਾ ਰਹੇ ਨੇ। ਔਰ ਇਹਨਾਂ ਦੇ ਮੈਂ ਜਦ ਅ, ਜੋ ਕਿ ਸਾਡਾ ਹੈਲਪ ਏ ਚਾਈਲਡ ਆਫ ਇੰਡੀਆ ਹੈ, ਉਹ ਸਾਡੇ ਬੱਚਿਆਂ ਨੂੰ ਉਹਨਾਂ ਦਾ ਫਿਊਚਰ ਕ੍ਰੀਏਟ ਕਰਨ ਵਾਸਤੇ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ ਕਿ ਜੋ ਬੱਚੇ ਮਤਲਬ ਸਕੂਲ ਦੇ ਵਿੱਚ ਐਡਮਿਸ਼ਨ ਤੋਂ ਰਹਿ ਰਹੇ ਨੇ, ਬੱਚੇ ਸਕੂਲਾਂ ਵਿੱਚ ਨਹੀਂ ਜਾ ਸਕਦੇ, ਕਿਸੇ ਵੇਲੇ ਕਈ ਗੱਲਾਂ ਤੋਂ ਅਵੇਅਰ ਨਹੀਂ ਹੁੰਦੇ, ਤੇ ਅਸੀਂ ਬੱਚਿਆਂ ਨੂੰ ਸਕੂਲ ਤੱਕ ਪਹੁੰਚਾਉਂਦੇ ਹਾਂ।
ਪਹਿਰਾ ਦਿਆਂਗੇ ਠੋਕ। ਹਾਂਜੀ ਬੋਬੀ ਜੀ, ਹੋ ਗਈ ਫੋਟੋ? ਆ ਰੋਸ਼ਨੀ ਤਾਂ ਨਹੀਂ ਪੈ ਰਹੀ ਜੀ? ਉੱਤੇ ਆ ਜਾਓ। ਰੇਖਾ ਮੈਡਮ ਜੀ, ਬੇਨਤੀ ਹੈ, ਉੱਤੇ ਆ ਜਾਓ, ਉੱਤੇ ਆਓ। ਅਮਿਤ ਜੀ, ਉੱਤੇ ਆਓ। ਸੁਭਾਸ਼ ਜੀ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ। ਰਾਜਨ ਜੀ, ਕਿੰਨੇ ਨਾਂ ਲਵਾਂਗਾ? ਕਰਨ ਨਟਵਾਲ ਜੀ, ਸੱਤ।
ਥੋੜੇ ਪਿੱਛੇ ਨੂੰ ਹੋ ਜਾਣਾ, ਖੁੱਲੋ। ਦੀਪ ਕਿੱਥੇ? ਦੀਪ ਇੱਧਰ ਆਓ। ਦੀਪ ਸੰਧੂ, ਜਸਪਾਲ ਭਾਈ। ਜੀ ਜੀ, ਇੱਧਰ ਮੇਰੇ ਪਿੱਛੇ ਵੀ ਲੰਬੇ ਬਹੁਤ। ਜਿਹੜਾ ਜਵਾਨ ਮੁੰਡਾ।
ਤੋ ਸਾਥੀਓ, ਬਾਬਾ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ। ਲਓ ਜੀ, ਧੰਨਵਾਦ ਜੀ, thank you. ਹਾਂਜੀ ਜੀ, ਔਰ ਅੱਜ ਜਿੰਨਾ ਵੀ ਸਾਰਾ ਕਾਰਜਕ੍ਰਮ ਹੈ, ਟੈਂਟ ਔਰ ਸਾਊਂਡ ਦੀ ਸੇਵਾ ਜਿਹੜੀ ਸਾਡੇ ਵੀਰ ਜੀ ਨੇ ਕੀਤੀ ਹੈ, ਪਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣ ਅੰਬੇਡਕਰ ਸਮਾਜ ਦਲ ਔਰ ਮਿਸ਼ਨ ਹੋ। ਹਮ ਤਾਂ ਸਾਹਮਣੇ ਹੋ। ਹਾਂਜੀ, thank you ਜੀ। ਆ ਜਾਓ।
ਨਹੀਂ ਨਹੀਂ, ਉਹਨੂੰ ਦੀਪ ਨੂੰ ਸਮਰਪਿਤ ਹੋਣਾ।
ਪ੍ਰਧਾਨ ਜੀ, ਲਓ ਜੀ, ਕਿੱਥੇ ਨੇ?
ਨਹੀਂ ਨਹੀਂ, ਇੱਧਰ ਨੂੰ ਆਵਾਜ਼ ਮਾਰਨੀ।
ਠੇਕੇਦਾਰ ਕੁਲਦੀਪ ਸਿੰਘ ਜੀ, ਮਿਸ਼ਨ ਹੈਲਥ ਫਾਊਂਡੇਸ਼ਨ ਦੇ ਕਾਰਿਆ
ਮੇਰਾ ਨਾਮ ਚਰਨਜੀਤ ਕੁਮਾਰ ਹੈ ਜੀ।
ਇਧਰ ਰੁਕੋ ਰੁਕੋ, ਇਦਾਂ ਨਹੀਂ, ਇਦਾਂ ਨਹੀਂ, ਰੁਕੋ, ਆਪਣੀ ਮਰਜ਼ੀ ਨਾਲ ਉਹਦੇ ਪਰੇ ਪਾ ਦਿਓ ਕਿਸੇ ਨੂੰ।
ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਪ੍ਰੈਜ਼ੀਡੈਂਟ ਹਾਂ ਔਰ ਅੱਜ ਜੋ ਇਹ ਮਹਾਨ ਸ਼ਖਸੀਅਤ ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜੋ ਅੱਜ ਉਹਨਾਂ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਹੈ, ਉਸ ਜਨਮ ਦਿਨ ਦੇ ਮੌਕੇ ਤੇ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜੋ ਭੈਣ ਜੀ ਰੇਖਾ ਜੋ ਗਰੀਬ ਘਰ ਦੇ ਬੱਚਿਆਂ ਨੂੰ ਪੜ੍ਹਾਉਂਦੇ ਆ, ਉਹਨਾਂ ਬੱਚਿਆਂ ਵਾਸਤੇ ਅੱਜ ਕਾਪੀਸ ਔਰ ਸਟੇਸ਼ਨਰੀ ਦਾ ਇੰਤਜ਼ਾਮ ਕੀਤਾ ਗਿਆ।
ਆ ਕਰਨ ਨੂੰ ਪਾਓ, ਸਰੋਪੇ ਹੱਥ 'ਚ ਰੱਖੋ ਤੁਸੀਂ ਭਾਈ, ਇੱਧਰ ਪਾਓ ਅਜੇ ਨੂੰ ਪ੍ਰਧਾਨ ਜੀ। ਹਾਂਜੀ ਰਾਜਨ ਜੀ ਆਇਓ ਉੱਤੇ, ਸੈਮ ਉੱਤੇ ਆਇਓ, ਪਾਪਾ ਨੂੰ ਲਿਆ, ਅਰੁਣ ਜੀ ਉੱਤੇ ਆਓ। ਗੱਲ ਨਹੀਂ ਅਰੁਣ ਜੀ, ਮੇਰੀ ਬੇਨਤੀ ਹੈ, ਇੱਕ ਮਿੰਟ ਚ ਉੱਤੇ ਆ ਜਾਓ ਪਲੀਜ਼। ਯਾਰ ਇੰਨੀ ਦੇਰ ਨਾ ਲਾਇਆ ਕਰੋ ਯਾਰ, ਬਾਰ-ਬਾਰ ਮੈਂ ਨਾਂ ਲੈਂਦਾ, ਮੈਨੂੰ ਨਹੀਂ ਅੱਛਾ। ਤੁਸੀਂ ਫੋਟੋ ਕਰਾ ਲਈ ਸੀ ਯਾਰ, ਇਹ ਥੋੜੀ ਗੱਲ ਹੈ, ਸਹੀ ਨਹੀਂ। ਪ੍ਰਧਾਨ ਤੁਹਾਡੀ ਫੋਟੋ ਹੋ ਗਈ ਹੈ ਤੇ ਦਿਓ ਫਿਰ ਦੂਜੇ ਨੂੰ ਸਰੋਪਾ ਦਿਓ। ਆ ਅਰੁਣ ਜੀ ਨੂੰ ਦਿਓ ਸਰੋਪਾ ਪਾਓ।
ਉਹਨਾਂ ਬੱਚਿਆਂ ਨੂੰ ਕਾਪੀਸ ਔਰ ਸਟੇਸ਼ਨਰੀ ਜਿਹੜੀਆਂ ਉਹ ਮੁਹੱਈਆ ਕਰਾਈਆਂ ਗਈਆਂ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ।
ਯਾਰ ਇੰਨੇ ਇਹਨਾਂ ਨੂੰ ਸਰੋਪਾ ਪਾਇਆ ਸੀ, ਦੂਜਿਆਂ ਨੂੰ ਕਿਉਂ ਦਿੰਦੇ ਪਏ ਹੋ?
ਹੋਰ ਕੀ ਕੀ ਉਪਰਾਲੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਫਾਊਂਡੇਸ਼ਨ ਵੱਲੋਂ ਕੀਤੇ ਜਾਣਗੇ?
ਦੇਖੋ ਚੰਦਨ ਜੀ, ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜੋ ਐਨ ਜੀ ਓ ਹੈ ਉਹਦਾ ਨਾਮ ਹੀ ਮਿਸ਼ਨ ਹੈਲਪ ਫਾਊਂਡੇਸ਼ਨ ਹੈ। ਅਸੀਂ ਇਹ ਫਾਊਂਡੇਸ਼ਨ ਜਿਹੜੀ ਹੈ ਉਹ ਲੋੜਵੰਦ ਲੋਕਾਂ ਦੀ ਮਦਦ ਵਾਸਤੇ ਬਣਾਈ ਹੈ ਔਰ ਪਿਛਲੇ ਸਮੇਂ ਦੇ ਵਿੱਚ ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਦੋ ਵਾਰ ਔਰ ਜੇ ਗਰੀਬ ਧੀਆਂ ਦੇ ਵਿਆਹ ਵੀ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਵਿਧਵਾ ਭੈਣਾਂ ਨੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਉਂਦੀ ਐਨ ਜੀ ਓ ਔਰ ਬਹੁਤ ਸਾਰੇ ਐਸੇ ਲੋਕ ਨੇ ਜੋ ਬਿਮਾਰ ਸਨ ਔਰ ਆਪਣਾ ਇਲਾਜ ਕਰਾਉਣ ਦੇ ਵਿੱਚ ਅਸਮਰਥ ਸੀ, ਉਹਨਾਂ ਦੇ ਪਰਿਵਾਰ ਵੀ ਇਲਾਜ ਕਰਾਉਣ 'ਚ ਅਸਮਰਥ ਸੀ ਔਰ ਸਾਡੀ ਐਨ ਜੀ ਓ ਨੇ ਉਹਨਾਂ ਦਾ ਇਲਾਜ ਕਰਵਾਇਆ ਔਰ ਇਸ ਵੇਲੇ ਉਹ ਜਿਹੜੇ ਮਰੀਜ਼ ਨੇ ਉਹ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਨੇ।
ਹਾਂਜੀ ਨਹੀਂ ਬਸ ਹੋ ਗਿਆ, ਫੋਟੋ ਕਰਾ
ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜੀ ਹੈ ਉਹ ਸਮੇਂ-ਸਮੇਂ ਤੇ ਹਰ ਲੋੜਵੰਦ ਦੀ ਮਦਦ ਕਰਦੀ ਰਹਿੰਦੀ ਹੈ।
ਰੁਕੋ, ਹੁਣ ਸਰੋਪੇ ਗਲੇ 'ਚ ਰੱਖਿਓ। ਹਾਂਜੀ ਆਇਓ ਉੱਤੇ ਲਾਲੀ ਭਾਈ, ਆਇਓ ਉੱਤੇ, ਆਓ ਜੀ ਇੱਕ ਫੋਟੋ ਕਰਾਈਏ। ਜੈ ਭੀਮ, ਜੈ ਭਾਰਤ ਸਾਥੀਓ, ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਔਰ ਕਾਰਿਆਕਰਤਾ ਮਿਸ਼ਨ ਹੈਲਥ ਫਾਊਂਡੇਸ਼ਨ ਦਾ। ਅੱਜ ਅੰਬੇਡਕਰ ਸਮਾਜ ਦਲ ਔਰ ਮਿਸ਼ਨ ਹੈਲਥ ਫਾਊਂਡੇਸ਼ਨ ਵੱਲੋਂ ਸਾਂਝਾ ਉਪਰਾਲਾ ਕਰਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ, ਜਿੱਥੇ ਸਟੂਡੈਂਟ ਹੀ ਬੱਚਿਆਂ ਨੂੰ ਬੁੱਕਸ, ਕਿਤਾਬਾਂ, ਯੂਨੀਫਾਰਮ ਔਰ ਬੈਗ ਵੰਡੇ ਗਏ ਆ ਔਰ ਬਾਬਾ ਸਾਹਿਬ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ। ਔਰ ਅੱਜ ਜਿਹੜਾ ਮੈਸੇਜ ਦਿੱਤਾ ਗਿਆ ਲੋਕਾਂ ਨੂੰ, ਪੜ੍ਹੋ ਲਿਖੋ, ਸੰਘਰਸ਼ ਜਿਹੜਾ ਉਹ ਇਕੱਠੇ ਹੋ ਕੇ ਕਰੋ, ਤਾਂ ਕਿ ਜਿਹੜਾ ਐਜੂਕੇਸ਼ਨ ਦੇ ਉੱਤੇ ਬਾਬਾ ਸਾਹਿਬ ਨੇ ਜ਼ੋਰ ਦਿੱਤਾ ਸੀਗਾ, ਲੋਕੀ ਉਹ ਤੋਂ ਅਵੇਅਰ ਹੋ ਸਕਣ। ਔਰ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਮਿਸ਼ਨ ਜਿਹੜਾ ਹੈਲਥ ਫਾਊਂਡੇਸ਼ਨ ਆ ਸਾਡੀ, ਇਹ ਜਗ੍ਹਾ ਜਗ੍ਹਾ ਬਿਮਾਰ ਲੋਕਾਂ ਦੀ ਹੈਲਪ ਕਰਨੀ, ਤਰ੍ਹਾਂ ਤਰ੍ਹਾਂ ਦੇ ਕੈਂਪ ਲਗਾਉਣੇ, ਐਜੂਕੇਸ਼ਨ ਲਈ ਕਾਫੀ ਉਪਰਾਲੇ ਕਰਦੀ ਪਈ ਆ। ਔਰ ਇਸੇ ਤਰ੍ਹਾਂ ਅੱਗੇ ਵੀ ਜਿਹੜੀ ਆ ਅੰਬੇਡਕਰ ਸਮਾਜ ਦਲ ਔਰ ਮਿਸ਼ਨ ਹੈਲਥ ਫਾਊਂਡੇਸ਼ਨ ਜਿਹੜੀ ਆ ਰਲ ਕੇ ਲੋਕਾਂ ਦੀ ਸੇਵਾ ਕਰੇਗੀ। ਵਿਸ਼ੇਸ਼ ਤੌਰ ਤੇ ਅੱਜ ਦੀ ਜਿਹੜੀ ਪ੍ਰਧਾਨਗੀ ਕਾਰਜਕ੍ਰਮ ਦੀ ਰਹੀ ਆ ਜਗਦੀਪ ਪਟਵਾਲ ਜੀ ਔਰ ਪਵਨ ਸੱਭਰਵਾਲ ਔਰ ਚਰਨਜੀਤ, ਇਹ ਤਿੰਨਾਂ ਸਾਥੀਆਂ ਵੱਲੋਂ ਇਹ ਪ੍ਰੋਗਰਾਮ ਜਿਹੜਾ ਮੈਨੇਜ ਕੀਤਾ ਗਿਆ। ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਉਹਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਸੰਜੀਵ ਕੁਮਾਰ ਜੀ, ਉਹਦੇ ਨਾਲ ਪੰਜਾਬ ਦੇ ਓ ਬੀ ਸੀ ਸੈੱਲ ਦੇ ਪ੍ਰਧਾਨ ਅਮਿਤ ਜੀ, ਔਰ ਮੈਂ ਬਹੁਤ ਸਾਰੇ ਅੱਜ ਸੱਜਣਾ ਇਹ ਕਿਹਦਾ ਕਿਹਦਾ ਨਾਂ ਲਵਾਂ, ਸਾਡੇ ਰਿਟਾਇਰਮੈਂਟ ਦੇ ਇੰਪਲਾਈ ਸੈੱਲ ਦੇ ਪ੍ਰਧਾਨ ਓਮ ਪ੍ਰਕਾਸ਼ ਜੀ, ਪੰਜਾਬ ਯੂਥ ਪ੍ਰਧਾਨ ਗੁਲਸ਼ਨ ਪੱਟੀ ਜੀ, ਗੁਰਤਾਜ ਜੀ, ਬੋਬੀ ਜੀ, ਸੰਧੂ ਜੀ, ਰਾਜਨ ਜੀ, ਕੁਲਦੀਪ ਸਿੰਘ ਠੇਕੇਦਾਰ ਚੇਅਰਮੈਨ ਸਾਹਿਬ, ਅਰੁਣ ਗਿੱਲ ਜੀ ਸਾਡੇ ਪੰਜਾਬ ਕੈਸ਼ੀਅਰ, ਰਜੇਸ਼ ਗਿੱਲ ਜੀ ਵਪਾਰ ਸੈੱਲ ਦੇ ਪੰਜਾਬ ਪ੍ਰਧਾਨ, ਮਤਲਬ ਬਹੁਤ ਸਾਰੇ ਸਾਥੀ, ਬਲਜੀਤ ਸਿੰਘ ਲਾਲੀ ਜੀ ਜਿਹੜੇ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਔਰ ਹੋਰ ਵੀ ਬਹੁਤ ਸਾਰੇ ਕਾਰਜਕਰਤਾ ਅੱਜ ਆਏ। ਉਹਨਾਂ ਸਾਰਿਆਂ ਦਾ ਮਿਸ਼ਨ ਹੈਲਥ ਫਾਊਂਡੇਸ਼ਨ ਵੱਲੋਂ, ਅੰਬੇਡਕਰ ਸਮਾਜ ਦੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਆਸ ਕਰਦੇ ਆ ਅੱਜ ਦੇ ਪ੍ਰੋਗਰਾਮ ਤੋਂ ਲੋਕ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿਣ ਦਾ ਮੈਸੇਜ ਔਰ ਐਜੂਕੇਸ਼ਨ ਦੇ ਪ੍ਰਤੀ ਅਵੇਅਰ ਹੋਣ ਦਾ ਮੈਸੇਜ ਜਿਹੜਾ ਉਹਨੂੰ ਅਪਣਾਉਣਗੇ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਪਵਨ ਸੱਭਰਵਾਲ ਹੈ ਜੀ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦਾ ਚੇਅਰਮੈਨ ਹਾਂ ਜੀ। ਜਿਹੜਾ ਉਪਰਾਲਾ ਵਾ ਸਰ, ਉਹ ਬੱਚਿਆਂ ਦੇ ਲਈ ਕੀਤਾ ਗਿਆ, ਜਿਹੜੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਔਰ ਸਾਡੇ ਭੈਣ ਆ ਸਿਸਟਰ ਰੇਖਾ ਜੀ, ਉਹ ਫ੍ਰੀ ਆਫ ਕੋਸਟ ਸਰਕਾਰੀ ਬੱਚਿਆਂ ਨੂੰ ਪੜ੍ਹਾ ਰਹੇ ਟਿਊਸ਼ਨਾਂ। ਅਸੀਂ ਉਹਨਾਂ ਲਈ ਉਪਰਾਲਾ ਕੀਤਾ ਹੈ ਔਰ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਉਪਰਾਲਾ ਕੀਤਾ ਗਿਆ ਜੀ।
ਮਮਤਾ ਨੂੰ ਬੇਨਤੀ ਹੈ, ਮਮਤਾ ਜੀ, ਅਜੇ ਜੀ ਉੱਤੇ ਆ ਜਾਓ, ਸਾਥੀ ਸਾਰੇ ਆ ਜਾਓ, ਸਾਰਿਆਂ ਨੂੰ ਸਰੋਪੇ ਪੈਣੇ, ਜਿਹੜੇ ਥੱਲੇ ਖੜੇ ਆ ਉਹ ਵੀ ਆ ਜਾਣ।
ਹੋਰ ਤੁਹਾਡੀ ਫਾਊਂਡੇਸ਼ਨ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾਂਦੇ?
ਸਾਡੀ ਫਾਊਂਡੇਸ਼ਨ ਵੱਲੋਂ ਜਿਹੜੇ ਗਰੀਬ ਪਰਿਵਾਰ ਆ, ਜਿਨ੍ਹਾਂ ਕੋਲ ਸੰਸਕਾਰ ਲਈ ਪੈਸੇ ਨਹੀਂ ਹੁੰਦੇ, ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਸੰਸਕਾਰ ਕਰਵਾਏ ਜਾਂਦੇ ਆ। ਜਿਹੜੀਆਂ ਵਿਧਵਾ ਭੈਣਾਂ, ਉਹਨਾਂ ਨੂੰ ਰਾਸ਼ਨ ਦੀ ਸੁਵਿਧਾ ਦਿੱਤੀ ਜਾਂਦੀ ਆ, ਔਰ ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਪੈਨਸਲਾਂ, ਕਾਪੀਆਂ, ਪੈਨ ਨਹੀਂ ਲੈ ਸਕਦੇ, ਉਹਨਾਂ ਨੂੰ ਸਾਡੀ ਸੰਸਥਾ ਜਿਹੜੀ ਆ ਉਹ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੂਰੀ ਕਰ।
ਆ ਦੇਖੋ ਜੀ ਸਾਰੇ ਸਾਥੀ ਇੱਧਰ ਦੇਖੋ।